ਸਤਨਾਮ ਸ੍ਰੀ ਵਾਹਿਗੁਰੂ ਜੀ ਚੋਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਜੀ ਦਸਵੀਂ ਕਬਿਓ ਬਾਈ ਬੇਨਤੀ ਚੋਪਈ ਹਮਰੀ ਕਰੋ ਹਾਜ ਦੇ ਰਖਾ ਪੂਰਨ ਹੋਵੇ ਜਿਤ ਕੀ ਇੱਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਨ ਕਰਉ ਪਰਤ ਪਾਰਾ ਹਮਰੈ ਦੁਸਤ ਸਭਾਤ ਮੁਕਾਬੋ ਆਪ ਹਦ ਮਹ ਉਚਾਬ ਹੋ ਸੁਖੇ ਵਸੈ ਮੂਰ ਪ੍ਰਵਾਰਾ ਸਿਵ ਸਿਖ ਸੁਭੈ ਕਰਤਾਰਾ ਮੋਹ ਅਛਨਜ ਕਰਦੇ ਕਰਿ ਗਏ ਸਭ ਬੈਰਨ ਕੋ ਆਸ ਘਰ ਗਏ ਪੂਰਨ ਹੋਏ ਹਮਾਰੇ ਆਸਾ ਤੂਰ ਪੈਨ ਕੀ ਰਹੇ ਪਿਆਸਾ ਤੁਮਹਿ ਸਾਡ ਕੀ ਅਰੁਣਾ ਤਿਆਹੂ ਜੋ ਪਰਚਾਹੂ ਸੋ ਤੁਮ ਤੇ ਪਾਉ ਸੇਵ ਸਿਖ ਹਮਾਰੇ ਤਾਲੀ ਹੈ ਜਨ ਜਨ ਸ਼ਾਸਤਰ ਹਮਾਰੇ ਮਾਰੀ ਹੈ ਆਪਾ ਦੇਵ ਜੇ ਵਰਗੈ ਮਨੁਣ ਕਾਲ ਕ ਤਰਾਸ ਨ ਵਰਗੈ ਹੂ ਜੋ ਸਦਾ ਹਮਾਰੇ ਬਚਾ ਸ੍ਰੀ ਆ ਤੂ ਜੋ ਕਰਿ ਰਖਾ ਰਾਖ ਲਿਹੁ ਮੋਹ ਰਾਖ ਨਹਾਰੇ ਸਾਹਿ ਸੰਤ ਸਹਾਏ ਪਿਆਰੇ ਦੀਰਬੰਦ ਦਸਨ ਗੇ ਹੰਤਾ ਤਮੋਹ ਪੂਰੇ ਚਤੁਰ ਦਸਕੰਤਾ ਕਾਲ ਪਾਏ ਬ੍ਰਹਮ ਭਵਤਰਾ ਕਾਲ ਪਾਏ ਈਸ਼ਵਰ ਜੀ ਅਵਤਾਰ ਕਾਲ ਪਾਏ ਕਰੁਸ਼ਨ ਪ੍ਰਗਾਸ ਸਾਲ ਕਾਲਕ ਕੀ ਆਤਮਾਸ਼ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਪਰਮਾ ਜੋਥੀਓ ਜਵਨ ਕਾਲ ਸਾਨੂੰ ਸਵਾਰਨ ਅਵਸ਼ਕਾਰ ਹੈ ਕਾਹੇ ਹਮਨ ਜਵਨ ਕਾਲ ਸਭ ਜਗਤ ਬਨਾਇਓ ਦੇਵਦੈਤ ਜਚਨ ਉਜਾਇਓ ਆਦ ਅੰਤੇ ਕੇ ਉਤਾਰਾ ਸੋਏ ਗੁਰੂ ਸਮਝੇ ਹੋ ਹਮਾਰਾ ਨਉ ਸ਼ਕਾਰ ਸਹੀ ਕੋ ਹਮਾਰੇ ਸਗਲ ਪ੍ਰਜਾ ਜਨਾਬ ਸਵਾਰੇ ਸੇਵਕਨ ਕੋ ਸ਼ਿਵ ਗੁਣ ਸੁਖ ਦੇਉ ਸਤਨਨ ਕੋ ਪਲ ਮੂ ਬਦ ਕੇਉ ਕੜ ਕੜ ਕੇ ਅੰਦਰ ਕੀ ਧਿਆਨ ਤੋ ਭਲੇ ਬੁਰੇ ਕੀ ਪੀਰਵ ਸ਼ਾਨਤ ਚੀਤੇ ਤੀਰ ਨਸਤੂਲਾ ਸਾਪਰਿ ਕਿਰਪਾ ਦ੍ਰਿਸ਼ਟ ਅਕਰ ਫੂਲਾ ਸਾਂਤਨ ਜਿਹ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਦੇਵਿਰੂਸ਼ਨ ਕੜਕੜ ਕੇ ਬੜ ਬੜ ਕੇ ਜਾਣ ਜਦ ਕਰਖ ਕਰਾ ਕਰਤਾਰ ਪ੍ਰਜਾ ਧਰਤ ਤਾ ਦੇਹ ਅਪਰ ਜਵਾਕਰਕ ਕਰਤ ਹੋ ਗਬਹੁ ਤੁਮ ਮੈ ਮਲਤ ਦੇਹੇ ਤਰ ਸਭ ਹੂ ਜੇ ਤੇ ਬਗਨ ਸ੍ਰਿਸ਼ਟ ਸਵਤਾਰੈ ਆਪੋ ਆਪਣੀ ਬੂਜ ਉਚਾਰੈ ਤੁਮ ਸਭ ਹਿਤ ਰਹਿ ਨਰਾਲਮ ਜਾਰਦ ਬੇਦ ਪੀਦ ਅਨਾਲਮ ਨਿਰੰਕਾਰ ਦ੍ਰਵਕਾ ਨਰਾਲਮ ਆਦਾਨੀਨ ਅਨਾਦ ਸੰਭੂ ਤਾ ਕਉਨ ਉਚਾਰਦ ਪੀਦਾਂ ਜਾ ਕੋ ਕੀਵ ਨਾ ਪਾਉ ਤਿ ਬਿੱਧ ਕਾ ਕਾ ਕਰਪਾ ਹਰਨੁ ਮਾਨਤੋ ਮਹਾ ਮੂਲ ਹੈ ਕਾਚ ਪੀਦ ਨਾ ਜਾਣਤ ਮਹਾ ਦੇਵ ਕੋ ਕਹਿ ਦ ਸਦਾ ਸੇਵ ਨਿਰੰਕਾਰ ਕਾ ਚਿਰਤ ਨਹਿ ਪੀਵ ਆਪ ਆਪਣੀ ਉਧ ਹੈ ਜੀਤੇ ਮਰਨ ਤ ਭਿੰਨ ਭਿੰਨ ਤੂੰ ਹੈ ਤੇਤੇ ਤੁਮਰਾ ਅਲਖਾ ਨ ਜੈ ਬੁਸਾਰਾ ਕਹਿ ਮੁਝ ਸਜਾ ਪ੍ਰਥਮ ਸੰਸਾਰ ਇਤੇ ਰੂਪਨੂਸ ਰੂਪਾ ਰੰਗ ਪੁਰਾਵ ਕੇ ਊਪਾ ਅੰਡਜ ਜੇਨਜ ਸੇ ਤਿਕੇਨੀ ਉਦਭ ਖਾਨ ਬਹੁ ਰਚ ਦੇਨੀ ਕਹੋ ਪੁਤ ਰਾਜਾ ਹੋਵੇ ਬੈਠਾ ਕਹੋ ਸਿਵਨ ਪਿਓ ਸੰਗ ਰਖੇਠਾ ਸ agre shrisht dikhaya champav aa jugad swarup swayam pav auracham ire dum karo sikh var sikh asangru dosh jithe uth vatad pat sagal males karor nakatha jia tujh da sharnay parein ke dusht dukht hove mare ਵਰਖ ਜਉਣ ਪਗ ਪਰਿ ਤਿਹਾਰੇ ਜਿਨ ਕੇ ਦੂ ਸੰਕਟ ਸਭ ਟਾਰੇ ਜੋ ਕਲ ਗੁਗਵਾਰ ਧਿਆਈ ਹੈ 타ਕੇ ਕਾਲ ਨਿਕਟ ਨਹਿ ਰਚਾ ਹੋਏ ਤਾ ਸਭ ਕਲ ਦੁਸ਼ਟ ਅਰਿਸ਼ਟ ਪਰੇਤ ਕਲ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਰਹਰ ਹੋ ਦਾਕੇ ਤਾ ਦਨਕ ਮੁਹਰ ਹੋ ਰਹਿਦ ਸਦ ਕਰਮੋ ਸੋ ਹੋਏ ਦੁਸ਼ਟ ਅਛਾ ਸਕੈ ਨਾ ਕੋਈ ਏਗਵਾਰ ਜਨਤਮ ਸਵਾਰ ਕਰ ਫਾਸੇ ਤਹਿਵਾਰ ਜਿਨ ਨਨ ਨਾਮ ਤੇ ਹਾਰੋ ਕਹਾ ਦਰ ਦੁਸ਼ਟ ਦੋਖ ਤਿ ਰਹਾ ਹਨੜ ਗੇਤ ਮੈਂ ਨੰਦੇ ਹਾਰੇ ਆਪ ਹਾਥ ਦੈ ਨਮੋ ਬਾਰੇ ਸਰਬ othor ਮੋਹੋ ਸਹਾਇ ਦੁਸ਼ਟ ਦੋਤੇ ਲਹ ਬਚਾਈ ਕਿਰਪਾ ਕਰੇ ਹਮਰ ਜਗ ਮਤਾ ਗ੍ਰੰਥ ਗ੍ਰਾਪੂਰਣ ਸੁਵਰਾਤਾ ਜਿਲੇ ਕੋ ਸਗਲ ਦੇਹ ਕੋ ਹਰਤਾ ਦੁਖ ਦੋਖਿਨ ਕਾਛੈ ਕਰਤਾ ਸ੍ਰੀਆ ਤੁਜ ਜਾਪੈ ਦੇ ਨਾਲ ਪੂਰਨ ਕਰਾ ਗ੍ਰੰਥ ਚਿਤ ਕਲਾ ਮਨ ਬਾਚਨ ਫਲ ਪਾਵੈ ਸੋਈ ਦੁਖ ਨਾ ਦਸੈ ਵਿਆਪਤ ਕੋਈ ਅਡੰਨ ਸੁਨੇ ਗੂੰਜਿਆ ਸੁਰਤ ਨਾ ਪਾਵੈ ਸੁਨੇ ਮੂਲ ਚਿਤ ਲਾਈ ਚਤੁਰਤਾ ਵੈ ਦੂਹ ਦਰਦ ਪਾਉ ਨਿਕਣਾ ਤਿੰਨ ਨਰਕੇ ਰਹੈ ਹੋ ਜੋ ਆ ਕੀਗਵਾਰ ਚੋਪਈ ਕੋ ਕਹੈ ਚੋਪਈ ਸੰਬਤ ਸਤ ਰਹੈ ਸੈ ਸਪਣੀਜ ਅਰਧ ਸੈਸ ਆਪਣੀ ਤੀਨ ਕਹਿਜੈ ਪਹਾਦਰ ਸੁਦੇਸ਼ਟ ਮੇਰ ਵਾਰਾ ਤੀਰ ਸਤੂਦਰ ਗ੍ਰੰਥ ਸੁਧਾਰਾ ਸਭਈਆ ਪਾਹੀ ਗਹ ਲਾਉ ਤੇ ਦੁਮਰੇ ਤਵ ਤੇ ਕੋ ਆਖ ਤਰਨ ਹਿਆਨਿਓ ਰਾਵ ਰਹਿਮ ਪ੍ਰਾਨੁਕਰਨ ਅਨੇਕ ਹੈ ਅਨੇਕ ਨਾ ਮਾਨਿਓ ਸਿਮਰੇ ਸਾਸ ਰਵੇ ਸੁਵੇਂ ਮੁਕੀਹੇਦ ਕਹੇ ਅਨੇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਦੋਰੀ ਕਰ ਮੈਂ ਨਾ ਕਹਿਉ ਸਭ ਤੋਹ ਵਖਾਣਿਉ ਦੁਹਰਾ ਸਗਰ ਦਵਾਰ ਕੋ ਸਾਡਕ ਗਹਿਉ ਤਹਾਰੋ ਦਵਾਰ ਬਾਹੀ ਅਹੀ ਕਿ ਲਾਜ ਅਸ ਗੋਬਿੰਦ ਅਸ ਤਹਾਰ ਰਾਗ ਕਲੇ ਮਹਲਾ ਤੀਜਾ ਨੰਦਿਕ ਓ ਅੰਕਾਰ ਸਤਿਗੁਰ ਪ੍ਰਸਾਦ ਅਨੰਦ ਭਿਆ ਮੇਰੇ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸੈਦ ਸੇਤੇ ਮਨਵਦੀਆ ਵਦੰਗ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣਾਈਆ ਸਭੋ ਤਾਂ ਗਾਵੋ ਹਰੀ ਕੇਰਾ ਮਨ ਜਨੀ ਵਿਸਾਇਆ ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੀਆ ਦੂਸਰ ਹੋਰ ਨਾਨਕੇ ਹਰ ਨਾਨ ਰੋ ਹੋ ਤੋ ਮਨ ਮੇਰੀ ਦੂਸਰ ਸਾਰਨਾ ਅੰਗੇਕਾਰ ਹੋ ਕਰੇ ਤੇਡਾ ਕਾਰਜ ਸਭ ਸੁਵਾਰਨਾ ਸਭ ਲਾਗਲਾ ਸਮਰੱਥ ਸੁਆਮੀ ਸੋਖ ਯਮਨ ਉਸਾਰੀ ਕਹੇ ਨਾਨਕ ਮਨ ਮੇਰੀ ਸਦਾ ਰਹੁ ਨਾਨਕ ਸਾਚੇ ਸਾਹਿਬਾ ਕੀਆ ਨਾਹੀ ਕਰਤੇ ਰੇ ਕਰਤਾ تیر ਸਭਿ ਸਹਿ ਜਿਸ ਦੇਹ ਸੋ ਪਾਵੈ ਸਦਾ ਸਿ ਸਲਾਹ ਤਿਰੀ ਨਾਮੁ ਨੋ ਸਬੈ ਨਾਮੁ ਨਿ ਕਰਿ ਮਨੁ ਸਿਆਵਾ ਦੇ ਸਦਕ ਨੇਰੀ ਕਹਿ ਨਾਨਕ ਸੱਚੇ ਸਾਹਿਬ ਆਖਿਆ ਨਾਹੀ ਕਰਤੇ ਰੇ ਸਾਚਾ ਨਾਮ ਮੇਰਾ ਧਾਰੋ ਸਾਚਾ ਨਾਮ ਧਾਰ ਮੇਰਾ ਬਖਸ਼ ਸਾਗੁ ਵਾਝਿਆ ਕਰਿ ਸ਼ਾਂ ਸ਼ਬਨੈ ਉਸਿਆ ਜਿ ਨੇ ਇੱਛਾ ਸਭ ਜਾਈਆ ਸਤਿਗੁਰੁ ਵਣਿ ਗਤਾਰ ਗ੍ਰਿਪਤ ਹੋ ਜਿਸ ਦੀ ਹੈਵੜਿਆਈਆ ਕਹਿ ਨਾਨਕ ਉਸਨੋ ਸੰਤ ਹੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਜ ਸ਼ਬਦ ਕਰ ਸੁਭਗ ਕਰ ਸੁਭਗੈ ਸ਼ਬਦ ਵਾਜੇ ਕਲਾ ਜਿਤ ਕਰਤਾ ਰੀਆਂ ਪੰਜ ਦੂਦ ਵਸਤੇ ਕਾਲ ਕੰਡਕ ਮਾਰਿਆ ਤੁਰਿ ਕਿਰਪਾ ਆਇ ਅਤਿ ਦਿਨ ਕਾ ਸੇ ਨਾਮ ਹਰਿ ਕੈ ਲਾਗੇ ਕਹਿ ਨਾਨਕ ਤਾ ਸੁਖ ਹੋਆ ਤਦ ਕਰ ਅਨਹਦ ਵਾਚੇ आनंद सुनो हो न भागी हो सगले मनोर्थ पूरे, पूरे। पारब्रह्मरा पाया तेरे सगले सुरे दुख रोस न ता पुत्रे सुने सच्चे माणी संत साजन पाए सत से पूरे गुरु त जाणें सुनते पुनिद कहते पवित सतगुरु हा भरपूरे ਮਨਵੰਤ ਨਾਨਕ ਅਗੁਰ ਚਰਨ ਲਾਗੇ ਆਵਾਜ ਅਨਹਦ ਤੂਰੇ ਮਨਵੰਤ ਨਾਨਕ ਅਗੁਰ ਚਰਨ ਲਾਗੇ ਆਵਾਜ ਅਨਹਦ ਤੂਰੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਹਤ ਦਿਵਸ ਰਾਦੁ ਵਿਦਾਇ ਦਾਇਆ ਹਿਲੈ ਸਗਲ ਜਗਤ ਚੰਗੇ ਹੋਈਆਂ ਮੁਰੇਆਂ ਵਾਚੈ ਤਨ ਮਹਦੂਰ ਕਰਮੀ ਆਪੋ ਆਪਣੀ ਕੇ ਨੇੜੈ ਕੈ ਦੂਰ ਜਿਨੇ ਨਾਮ ਧਿਆਇਆ ਗੈਮ ਸਕਤ ਕਾਲ ਨਾਨਕ ਤੇ ਮੁਖੋ ਜਾਲੇ ਕਿਤੇ ਸਪੀਨਾ ਨੀ ਨਾਮ ਧਿਆਇ ਗਏ ਵਸਕਤ ਕਾਲ ਨਾਨਕ ਤੇ ਮੁਖੋ ਜਾਲੇ ਕੀਤੇ ਛੁੱਟੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ